ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੀ ਅਗਵਾਈ ਹੇਠ ਕੇਂਦਰੀ ਹਲਕੇ ਦੇ ਕਾਂਗਰਸੀ ਕੌਂਸਲਰਾਂ ਨਾਲ ਮੀਟਿੰਗ ਕੀਤੀ ਗਈ ਅਤੇ ਹਲਕੇ ਦੇ ਵਿਕਾਸ ਕੰਮਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਅਰੁਣ ਕੁਮਾਰ ਪੱਪਲ, ਪਰਮਜੀਤ ਚੋਪੜਾ, ਕਮਲ ਕੁਮਾਰ, ਕੁਲਦੀਪ ਸਿੰਘ, ਕੌਂਸਲਰ ਸੋਨੂ ਪਹਿਲਵਾਨ, ਅਮਨ ਵੇਰਕਾ ਸਮੇਤ ਕਾਂਗਰਸੀ ਵਰਕਰ ਮੌਜੂਦ ਸਨ।
ਸੈਂਟਰ ਕੰਸਟੀਚੁਐਂਸੀ ਦੇ ਸਾਰੇ ਕੌਂਸਲਰ ਸਾਹਿਬਾਨ ਨੂੰ ਬੁਲਾਇਆ ਗਿਆ, ਜਿਹੜੇ ਸਾਡੇ ਵਾਰਡਾਂ ਦੇ ਇੰਚਾਰਜ ਆ ਉਹਨਾਂ ਨੂੰ ਬੁਲਾਇਆ ਗਿਆ। ਹਰ ਮਹੀਨੇ ਮੈਂ ਰਿਵਿਊ ਮੀਟਿੰਗ ਕਰਦਾ ਆਪਣੀ ਕੰਸਟੀਚੁਐਂਸੀ ਦੇ ਕੰਮਾਂ ਨੂੰ ਲੈ ਕੇ। ਸੋ ਅੱਜ ਅਸੀਂ ਜਿਹੜੀ ਮੀਟਿੰਗ ਆ ਉਹਦੇ 'ਚ ਡਿਸਕਸ ਕੀਤੀ ਹੈ ਜਿਹੜੀਆਂ ਕੋਈ ਮੁਸ਼ਕਲਾਂ ਨੇ ਕੰਸਟੀਚੁਐਂਸੀ ਦੀਆਂ, ਉਹਦੇ ਬਾਰੇ ਅਸੀਂ ਡਿਸਕਸ਼ਨ ਕੀਤੀ ਆ। ਸੋ ਸਾਡੇ ਸਾਰੇ ਸੀਨੀਅਰ ਕੌਂਸਲਰ ਸਾਹਿਬਾਨ ਇੱਥੇ ਆਏ ਨੇ ਔਰ ਸੀਨੀਅਰ ਸਾਡੇ ਸਰਪੰਚ ਸਾਹਿਬਾਨ ਵੀ ਆਏ ਨੇ, ਪਿੰਡਾਂ ਵਾਲੇ ਵੀ, ਕਿਉਂਕਿ ਮੇਰੀ ਕੰਸਟੀਚੁਐਂਸੀ ਜ਼ਿਆਦਾ ਪਿੰਡ ਦੇ ਪੈਂਦੇ ਨਹੀਂ, ਚਾਰ ਪਿੰਡ ਪੈਂਦੇ ਨੇ।
ਸੀਨੀਅਰ ਵਰਕਰ ਵੀ, ਸਰਪੰਚ ਵੀ।
ਸੋ ਉਹਨਾਂ ਦੇ ਸਰਪੰਚ ਸਾਹਿਬਾਨ ਵੀ ਆਏ ਨੇ। ਸੋ ਸਾਰੇ ਨਾਲ ਅੱਜ ਮੀਟਿੰਗ ਕੀਤੀ।